ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਜਣੇ ਇਸ ਸਮੇਂ ਮੇਰੇ ਦਾਤਾ ਵੀਡੀਓ ਦੇਖ ਰਹੇ ਨੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀਂ, ਚੜ੍ਹਦੀਆਂ ਕਲਾਂ 'ਚ ਰੱਖੀਂ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ। ਸਭ ਦੀਆਂ ਮਨੋਕਾਮਨਾਵਾਂ ਅਕਾਲ ਪੁਰਖ ਵਾਹਿਗੁਰੂ ਜੀਓ ਜ਼ਰੂਰ ਪੂਰੀਆਂ ਕਰ ਦਿਓ ਜੀ। ਸੋ ਹੁਣ ਹੋ ਗਿਆ ਸ਼ਾਂਤ ਮਾਹੌਲ। ਕਾਰਜ ਵਿਹਾਰ ਆ ਜਿਹੜੇ ਤਕਰੀਬਨ ਤਕਰੀਬਨ ਨਿਬੜ ਚੁੱਕੇ ਆ। ਛੋਟੇ ਛੋਟੇ ਇੱਕ ਦੋ ਕੁ ਰਹਿ ਗਏ ਆ, ਕੁਛ ਇੱਕ ਦੋ ਕੁ ਪੇਮੈਂਟਾਂ ਦੇਣੀਆਂ ਬਾਕੀ ਪਈਆਂ ਨੇ ਤੇ ਬਾਕੀ ਕੁਛ ਇੱਕ ਹਿਸਾਬ ਕਿਤਾਬ ਜਿਹਾ ਕਰਨਾ ਬਾਕੀ ਪਿਆ ਜੀ, ਜਿਵੇਂ ਕਰਿਆਨਾ ਸਟੋਰ ਦਾ ਹੋ ਗਿਆ ਜੇ ਕੁਛ ਹੈ ਨਾ, ਤੇ ਉਹ ਸਾਰਾ ਕੁਛ ਕਰ ਲੈਣਾ। ਤੇ ਹਲ ਜਾਣੀ ਸਾਡੀਆਂ ਇੰਨੇ ਦਿਨਾਂ ਬਾਅਦ ਵੀ ਲੜੀਆਂ ਨਹੀਂ ਉਤਰੀਆਂ, ਲੜੀਆਂ ਸਾਡੀਆਂ ਚੱਲ ਰਹੀਆਂ। ਆ ਦੇਖਦੇ ਹੁਣ ਉੱਪਰ ਨੀਲੀ ਜੀ ਉਹ ਬਣੀ ਹੋਈ ਹੈ ਧਾਰੀ ਜੀ ਇੱਕ। ਤੇ ਮੈਂ ਇੱਕ ਦਿਨ ਤਾਰਨ ਵੀ ਆਇਆ ਤਾਂ ਮੈਂ ਉਹਨੂੰ ਕਿਹਾ ਰਾਜੂ ਨੂੰ, ਮਹਾ ਰਾਜੂ ਯਾਰ ਇੱਕੋ ਦਮ ਇੱਕੋ ਦਮ ਨਾ ਨਾ ਉਹ ਕਰ, ਥੋੜ੍ਹਾ ਜਿਹਾ ਉਹ ਕਰ ਲੈ। ਉਹ ਕਹਿੰਦਾ ਠੀਕ ਹੈ, ਕੋਈ ਗੱਲ ਨਹੀਂ। ਤੇ ਮੈਂ ਔਰ ਮਾਮੇ ਨੇ ਅੱਜ ਪਲਾਨ ਬਣਾ ਲਿਆ ਜੀ ਕਿਤੇ ਜਾਣ ਦਾ। ਉਹ ਪਲਾਨ ਹੈ ਜਿਹੜਾ ਉਹ ਤੁਹਾਨੂੰ ਪਤਾ ਲੱਗੂਗਾ ਥੋੜ੍ਹਾ ਜਿਹਾ ਹਟ ਕੇ। ਮਤਲਬ ਬਲੌਗ ਸ਼ੁਰੂ ਕਰਤਾ, ਹਾਲ ਸਸਪੈਂਸ ਰੱਖੀਏ, ਤਾਂ ਹੀ ਤੁਸੀਂ ਐਂਡ ਤੱਕ ਬਲੌਗ ਦੇਖੋਗੇ। ਤੇ ਉੱਦਾਂ ਵੀ ਤੁਸੀਂ ਦੇਖਦੇ ਆ, ਸੌਰੀ ਇਹਦੇ ਲਈ। ਹੁਣ ਬਰਸੀਨਾਂ ਥੋੜ੍ਹੀਆਂ ਜਿਹੜੀਆਂ ਹਰਿਆਲੀ ਜਿਹੀ ਲੱਗ ਗਈਆਂ ਮਾਰਨ। ਸਾਡੇ ਲਈ ਬਰਸੀਨ ਨੂੰ ਕੱਲ੍ਹ ਪਾਣੀ ਲਾਇਆ ਸੀਗਾ ਤੇ ਉਹਦਾ ਜਿਹੜਾ ਪਾਣੀ ਉਰਲੇ ਪਾਸੇ ਪਾਣੀ ਥੋੜ੍ਹਾ ਜ਼ਿਆਦਾ ਖੜ੍ਹ ਜਾਂਦਾ ਤੇ ਕਣਕਾਂ ਵੀ ਦਿਖਣ ਲੱਗ ਗਈਆਂ ਹੋਣੀਆਂ ਤੁਹਾਨੂੰ ਸਾਹਮਣੇ। ਹੁਣ ਕੱਲ੍ਹ ਕੋਲੋਂ ਜਾਂ ਪਰਸੋਂ ਨੂੰ ਇੱਕ ਵਾਰ ਡਰੋਨ ਉਡਾਵਾਂਗੇ, ਡਰੋਨ ਉਡਾ ਕੇ ਤੁਹਾਨੂੰ ਇੱਧਰਲਾ ਏਰੀਆ ਸਾਰਾ ਕੁਛ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਰਾਜੂ ਆ ਜਿਹੜਾ ਡੀਜੇ ਵਾਲਾ ਮੁੰਡਾ, ਉਹਦੇ ਵਾਲੀ ਗੱਡੀ ਲੈ ਕੇ ਆਇਆ ਜੀ। ਆਪਣਾ ਛੋਟੀ ਗੱਡੀ ਆ, ਥੋੜ੍ਹਾ ਸਫ਼ਰ ਸਾਡਾ ਅੱਜ ਲੰਬਾ ਹੋਣ ਵਾਲਾ ਹੈ। ਯਾਤਰਾ ਕਰਾਵਾਂਗੇ ਤੁਹਾਨੂੰ ਇੱਕ ਪਹਾੜਾਂ ਦੀ ਯਾਤਰਾ ਕਹਿੰਦੇ ਹੁੰਦੇ ਜਿਹਨੂੰ। ਸੋਹਣੇ ਵਿਊ ਦਿਖਾਵਾਂਗੇ, ਗੱਲਾਂ ਬਾਤਾਂ ਵੀ ਕਰਾਂਗੇ, ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਵੀ ਮਾਹੌਲ ਕਿੱਦਾਂ ਦਾ। ਜਾਣੀ ਵੜਨਾ ਅਸੀਂ ਚੰਡੀਗੜ੍ਹ ਤੇ ਉੱਪਰ ਕਾਲਕਾਂ ਵਾਲੀ ਸਾਈਡ ਨੂੰ ਹੈ। ਫਿਰ ਉਹ ਤੁਹਾਨੂੰ ਪਹਿਲਾਂ ਦੱਸ ਦਿੰਦੇ, ਸ਼ਾਇਦ ਉਹ ਅਗਲੇ ਬਲੌਗ ਦੇ ਵਿੱਚ ਵੜੀਏ, ਇਹ ਵੀ ਨਹੀਂ ਪਤਾ ਹੈਗਾ। ਇਹ ਹੁਣ ਰੱਬੇ ਜਾਣਦਾ ਵੀ ਕਿੱਦਾਂ ਕਿੱਦਾਂ ਚੱਲਣੀ ਸਟੋਰੀ। ਤੇ ਹੁਣ ਮਿਲਾਉਂਦੇ ਆਪਾਂ ਆਪਣੇ ਪਰਿਵਾਰ ਨੂੰ ਅੰਦਰ। ਉਹ ਵੈਸੇ ਅੰਦਰ ਕੁਚਰ ਪੁਚਰ ਕਰੀ ਜਾਂਦੇ ਆ। ਉਹ ਕਹਿੰਦੇ ਤੁਸੀਂ ਪ੍ਰੋਗਰਾਮ ਬਣਾਉਂਦੇ ਤੇ ਵਿੱਕੀ ਨੇ ਹਜੂਰ ਸਾਹਿਬ ਦੀਆਂ ਟਿਕਟਾਂ ਇਹਨਾਂ ਦੀਆਂ ਬੁੱਕ ਕਰਵਾਤੀਆਂ ਜੀ ਆਪਾਂ ਨੇ, ਉਹਨਾਂ ਨੂੰ ਉੱਧਰ ਭੇਜਾਂਗੇ। ਮਾਮਾ ਰੈਡੀ ਬੈਠਾ।
ਸਤਿ ਸ੍ਰੀ ਅਕਾਲ ਜੀ।
ਕਿੱਦਾਂ ਹੈ ਮਾਮੇ?
ਠੀਕ ਹੈ।
ਮਾਮੇ ਦੇ ਨਾਨਕੇ ਵੀ ਉੱਧਰ ਹੀ ਹੈ ਨਾ?
ਹਾਂ ਜੀ।
ਦੱਸਣਾ ਨਹੀਂ ਹਲ ਕਿੱਥੇ ਜਾਣਾ ਆਪਾਂ ਨੇ, ਪਰ ਮਾਮੇ ਦੇ ਨਾਨਕੇ ਵਾਲੀ ਸਾਈਡ ਜਾਣਾ ਜੀ। ਹਾਂ, ਦੱਸਣਾ ਨਹੀਂ ਹਲ ਕਿੱਥੇ ਜਾਣਾ। ਪਰ ਪਹਿਲਾਂ ਇੱਧਰ ਤਾਂ ਬੁਰਾ ਹੀ ਹਾਲ ਹੋਇਆ ਵਾ ਸਾਜਰੇ ਸਾਜਰੇ। ਦੇਖੋ ਜੀ, ਅਸੀਂ ਬਹੁਤ ਮਾਰਨਿੰਗ ਟਾਈਮ ਹੀ ਉੱਠੇ ਹਾਂ ਹੁਣ ਤੇ ਹਾਲ ਸਾਰਾ ਖਲਾਰਾ ਉੱਕਣ ਹੀ ਪਿਆ ਵਾ ਚਾਰੇ ਪਾਸੇ। ਜੈਸਮੀਨ ਦਾ ਵਿੱਚ ਫੋਨ ਆ ਰਿਹਾ, ਮੈਂ ਜੀ ਸੁਣ ਲਵਾਂ ਇੱਕ ਮਿੰਟ ਵਾਸਤੇ।
ਇਹਨੂੰ ਬੰਦ ਕਰ ਦੇ।
ਕਿਆ ਬੰਦ ਕਰਨ ਨੂੰ ਕਹਿਤਾ?
ਉਹ ਆ ਕੇ ਚੱਲਦਾ।
ਅੱਛਾ, ਗਾਉਣੇ ਵਾਲੀ, ਗਾਉਣੇ ਵਾਲੀ ਬੰਦ ਕਰੋ ਬਈ।
ਹਾਂ।
ਬੋਲੋ ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟਾਈਮ ਹਾਲੇ ਵਿੱਕੀ ਰਜਾਈ ਚ ਤੇ ਨਿਕਲ ਰਿਹਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਨਾ
ਇਹ ਮਿਰਚਾਂ ਦਾ ਅਸਰ ਹੈ ਜੀ।
ਨਹੀਂ ਨਹੀਂ, ਚੱਕਰ ਚੱਕਰ ਸ਼ੁਰੂ।
ਜਿਹੜੀਆਂ ਮਿਰਚਾਂ ਖਾਧੀਆਂ ਪਿਆ ਨਾ ਤੁਹਾਡੀਆਂ ਉਹਦੇ ਵਾਲੀਆਂ ਤਲੀਆਂ ਹੋਈਆਂ, ਉਹਨਾਂ ਨੇ ਮੈਨੂੰ ਤਲਿਆ ਹੋਇਆ ਹੁਣ।
ਪਨੀਰ ਦੇ ਪਰੌਂਠਿਆਂ 'ਚ ਵੀ ਮਿਰਚ ਫੁੱਲ।
ਹਾਂ,
ਠੀਕ ਆ, ਫੇਰ ਚਾਰ ਨਾਲ ਰੱਖਿਆ।
ਹਾਂ, ਹਾਏ ਹਾਏ
ਹਾਏ ਹਾਏ, ਮਿਰਚਾਂ ਖਾ ਖਾ ਕੇ ਢਿੱਡੇ ਖਰਾਬ ਹੋਣੇ।
ਹਾਏ ਹਾਏ,
ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖੀ, ਸ਼ਾਂਤੀ ਰੱਖੀ। ਮਾਮੀ ਨੇ ਮਿਲ ਲਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਤਾਂ ਹਾਸੀ ਆ।
ਕਿਆ ਹੈ?
ਇਹਦਾ ਮੈਨੂੰ ਪਤਾ ਤਾਂ ਮੇਰੀ ਰਾਤ ਕਿਵੇਂ ਨਿਕਲੀ ਆ।
ਸਾਰੀ ਰਾਤ ਮੈਂ ਕਹਿੰਦੀ ਹਾਂ ਕੁੰਡਾ ਖੜਕੀ ਗਿਆ, ਬੰਦਾ ਬਾਹਰ ਜਾਈ ਗਿਆ। ਮੈਂ ਕਿਹਾ ਬਾਹਰੇ ਕੁਰਸੀ ਡਾ ਲਾ ਕੋਲੇ।
ਹਾਂ, ਉੱਥੇ ਬਹਿ ਜਾਂਦਾ ਵੀ ਚੜਾ ਕੇ।
ਰਜਾਈ ਲੱਗੀ ਭੇਜ ਦੇਣਾ ਤਾਂ ਹੈਂ।
ਇਹ ਡਾਇਲੋਗ ਮੈਂ ਦੀਦੀ ਤੇ ਲਾਗੂ ਕਰਿਆ ਤਾਂ, ਪਰ ਦੀਦੀ ਨੇ ਖਾਧੀਆਂ ਨਹੀਂ ਇੰਨੀਆਂ ਮਿਰਚ।
ਹਾਂ, ਇਹ ਛੱਡ ਗਈ ਸੀ, ਤਿੰਨ ਤਿੰਨ ਚੱਕ ਲੈਂਦੇ ਨੇ ਮਿਰਚਾਂ ਜ਼ਿਆਦਾ।
ਚਾਰ।
ਚਾਰ
ਫਿਰ ਇੱਕੇ ਖਾਧੀ ਦੀ।
ਇੱਕ ਮਸੀ ਅੱਧੀ।
ਕਿੱਥੇ?
ਹਾਂ, ਮੈਂ ਤਾਂ
ਉਹ ਪਤਾ ਇਹਨਾਂ ਨੇ ਕਿਆ ਕਰਿਆ?
ਹਾਂ
ਉਹ ਭਗਾ ਕੇ ਮਾਰੀ ਹੱਥ ਦੇ ਐ।
ਹਾਂ,
ਦੂਜੀ ਸਾਈਡ ਵਿਚਾਰੇ ਬੰਦੇ ਫਿਰਦੇ ਤੇ ਉਹਨਾਂ ਦੇ ਵੱਜੇ ਜਾ ਕੇ ਉਹ ਦੇਖਣ ਵੀ ਮਿਰਚਾਂ ਦਾ ਮੀਂਹ ਪੈਣ ਲੱਗ ਗਿਆ। ਉਹਨਾਂ ਦਾ ਪਤਾ ਨਹੀਂ ਲੱਗਿਆ ਵੀ ਉੱਪਰ ਕਿਆ ਹੋ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ।
ਵੈਸੇ ਮੈਨੂੰ ਥੋੜਾ ਜਿਹਾ ਫੀਲ ਹੋਇਆ ਜਦ ਮੈਂ ਕਿ ਮਿਰਚਾਂ ਚੱਕ ਤਾਂ ਲਈਆਂ ਸੁਖਵੀਰ, ਪਰ ਤੁਹਾਨੂੰ ਖਰਾਬ ਕਰਨਗੇ।
ਮੈਂ ਰੋਕਿਆ ਤਾਂ ਨਾ।
ਹਾਂ, ਤੁਸੀਂ ਰੋਕਿਆ ਤਾਂ, ਪਰ ਮੈਂ ਰੁਕੀ ਨਹੀਂ, ਮੇਰੀ ਗਲਤੀ ਹੈ ਵੈਸੇ।
ਹਾਂ,
ਬਈ ਫਿਰ ਉਹਦੇ ਬਾਅਦ ਜਦ ਤੁਸੀਂ ਆ ਗਏ ਉੱਪਰ, ਤੁਸੀਂ ਮੈਨੂੰ ਕਿਹਾ ਵੀ ਜੇ ਮਾਂ ਦੀ ਧੀ ਆ, ਖਾ ਕੇ ਦਿਖਾਈ।
ਮੈਂ ਕੋਲੇ ਬੈਠਾ ਤਾ ਜਦ।
ਹਾਂ,
ਹਾਂ, ਵੀਰ ਜੀ ਨੇ ਇੱਕ ਮਿਰਚ ਖਾਈ ਤੇ ਸੀਸੀ ਕਰਨ ਲੱਗ ਗਏ ਤੇ।
ਹਾਂ, ਮੈਂ ਸੀ ਸੀ ਕਰਦਾ ਜਦ ਤੇਰੇ ਕੋਲੋਂ ਬੈਠਾ।
ਨਹੀਂ, ਫਿਰ ਉਹਦੇ ਬਾਅਦ ਤੁਸੀਂ ਉੱਪਰ ਆ ਗਏ, ਤੁਸੀਂ ਉਹਦੇ ਉੱਪਰ ਬਾਅਦ ਆ ਗਏ ਹਾਂ ਕਹਿ ਕੇ ਆਪਾਂ ਨੇ ਗੱਡੀ ਚੜਾਤੀ ਮਿਰਚਾਂ।
ਉਹ ਕਾ
ਮੈਂ ਵੀ ਕਹਿਤਾ
ਚਲੋ
ਤਿੰਨੇ ਵੀ ਚੱਟ ਪਾਤੀਆਂ ਦਮ ਚੱਲ।
ਵੈਸੇ ਇੱਕ ਗੱਲ ਹੈਗੀ ਹੈ, ਜਿੱਦਣ ਦਾ ਮਾਮਾ ਲੈ ਆਇਆ ਨਾ ਵੀ ਮਸਾਲੇ ਸਬਜ਼ੀਆਂ ਚ ਆਇਓ ਪੈਂਦੇ ਫਰਨ ਫਰਨ ਭਰ ਭਰ ਕੁੰਡੀ ਸੁੱਟੇ ਚੱਲਦਾ ਕੰਮ। ਮੈਂ ਤਾਂ ਰਾਤ ਨੋਟ ਕਰਿਆ ਤਾਂ ਭਈਆ ਉਹਨੇ ਪ੍ਰਸਾਦਾ ਛਕ ਕੇ ਗਿਆ, ਭਈਆ ਪਤਾ ਨੀ ਕਰੀ ਜਾਂਦੇ।
ਹਲਵਾਈ ਵੀ ਕਿਤੇ।
ਨਾ ਮਿੱਠਾ ਤਾਂ ਹੀ ਮਿੱਠਾ ਪੁੱਛਦਾ ਤਾ ਤੂੰ।
ਮਾਮਾ ਬਾਤ ਤੈਨੂੰ ਠੰਡ, ਹਾਂ, ਮੈਂ ਤੈਨੂੰ ਠੰਡ ਲੱਗਦੀ ਹੈ।
ਅੱਛਾ,
ਮੈਂ ਵੀ ਬਾਹਰ ਤੇ ਆਓ ਤਾਂ ਕਰਕੇ ਵੀ ਤਾਂ ਠੰਡ ਲੱਗਦੀ ਆ।
ਜਿਹੜੀ ਕੱਲ
ਉਹਦਾ ਬੋਲ ਵੀ ਨਾ ਆਵੇ, ਫਿਰ ਉਹਨੂੰ ਮੈਂ ਰਸਗੁੱਲੇ ਕੱਢ ਕੇ ਦਿੱਤੇ, ਫਿਰ ਜਦ ਵੀ ਖਾ ਲੈ।
ਸ਼ਿਮਲਾ ਮਿਰਚ ਬਣੀ ਤੇ ਉਹਦੇ ਵਿੱਚ ਵੀ ਮਿਰਚ ਫੁੱਲ ਤੀ, ਮੈਂ ਤਾਂ ਖਾਧੀ ਹੋਣੀ।
ਮੈਂ ਫਿਰ ਰਾਤ ਦੀ ਸ਼ਿਮਲਾ ਮਿਰਚ ਦੀ ਉਹ ਗੱਲ ਕਰਦੀ ਹੈ।
ਮੈਂ ਸ਼ਿਮਲਾ ਮਿਰਚ ਨਹੀਂ
ਮਿਰਚ ਨਹੀਂ, ਮੈਂ ਦੇਖ ਮੈਨੂੰ ਨਹੀਂ ਕੋਈ ਫਰਕ ਲੱਗਿਆ, ਮੈਂ ਤਾਂ ਖਾਂਦਾ ਵੀ, ਆਪਾਂ ਤਾਂ ਸਵਾਦ ਲੱਗਿਆ ਸਾਰਾ ਕੁਝ।
ਕੋਈ ਨਾ, ਜਦ ਤੁਹਾਡਾ ਪੇਟ ਖਰਾਬ ਹੁੰਦਾ ਇਕੱਠਾ ਹੀ ਹੁੰਦਾ।
ਨਹੀਂ,
ਉਹ ਫਿਰ ਕਦੇ ਹੋਣਾ ਤਾਂ ਕਿਆ ਹੋ ਗਿਆ, ਐਡੀ ਵੀ ਗੱਲ ਨਹੀਂ ਕੋਈ।
ਫਿਰ ਹੁੰਦਾ ਤਾਂ ਹੈ ਨਾ।
ਦੱਸ।
ਮਾਮਾ ਪਤਾ ਕਿਆ ਕਹਿੰਦੇ? ਕਹਿੰਦੇ ਨਹੀਂ ਮੈਨੂੰ ਭੇਜ ਦੋ, ਨਹੀਂ ਮੈਂ ਇੱਕ ਕੁੰਡਾ ਹੋਰ ਮਸਾਲੇ ਦਾ ਤਿਆਰ ਕਰ ਦੇਣਾ।
ਇਹਦਾ ਟੇਸਟ ਬਣਾਇਆ ਵਾ ਤਾਂ ਕਰਕੇ।
ਇੱਧਰ ਦੇਖਿਓ, 5 ਮਿੰਟ ਰਹਿੰਦੇ ਆ, ਸਕੂਲ ਨੂੰ ਤਿਆਰੀ ਹੋ ਰਹੀ ਆ ਹਲੇ।
ਇਹ ਤਾਂ ਰੋਜ਼ ਦਾ ਹੀ ਕੰਮ ਹੈ ਇਹ।
ਉੱਠਣੇ ਚ ਨਹੀਂ ਆਉਂਦਾ। ਹੁਣ ਕੱਲ ਨੂੰ ਬੇਸ਼ੱਕ ਦੀ ਹੋਵੇ, ਮੈਂ ਠਾਲਣਾ ਹੀ ਨਹੀਂ।
ਫਿਰ ਮੈਨੂੰ ਦੋ।
ਇੱਕ ਵਾਰ ਲੇਟ ਹੋਣ ਦਿਓ ਔਰ ਫਿਰ ਗੇਟ ਨਹੀਂ ਵੜਨ ਦੇਣਾ ਉਹਨਾਂ ਨੇ।
ਹਾਂ, ਨਹੀਂ ਨਹੀਂ, ਫਿਰ ਗੱਲ ਸੁਣੋ, ਹੁਣ ਤੁਸੀਂ ਕਹਿੰਦੇ ਵੀ ਹੁਣ ਕੁੱਟਣਾ ਨਹੀਂ, ਮਾਰਨਾ ਨਹੀਂ, ਮੈਂ ਤਾਂ ਕੁਛ ਕਹਿਣਾ ਛੱਡਤਾ, ਠੀਕ ਹੈ, ਸਿੱਧੀ ਜਿਹੀ ਗੱਲ ਆ।
ਮੈਂ ਤਾਂ ਕਹਿੰਦੀ ਉਹ ਨਹੀਂ, ਮੈਂ ਕਹਿਣਾ ਮੈਂ
ਉਹ ਰਹਿਣ ਦੇ, ਕਹਿਣੇ ਵਾਲੇ ਬਥੇਰੇ ਕਹਿੰਦੇ, ਦੇਖਣੇ ਵਾਲੇ ਆ ਉਹ ਸਾਹਮਣੇ ਬੈਠੇ ਨੇ ਜਿਹੜੇ, ਇਹ ਵੀ ਬਹੁਤ ਕਹਿੰਦੇ ਆ, ਠੀਕ ਹੈ ਨਾ।
ਹਾਂ ਹਾਂ,
ਉਹ ਗਲਤੀ ਵਿੱਚ ਕਹਿਣਾ ਪੈਂਦਾ।
ਉਹ ਜਿਉਂ ਢਿੱਲਾ ਨਾ, ਹੁਣ ਟੀਚਰਾਂ ਨੂੰ ਕਹਿ ਦੇਣਾ
ਹੂੰ,
ਹਾਂ,
ਮੈਂ ਨਾ ਦੇਖੇ ਕਿਸੇ ਨੂੰ, ਨਾ ਪਤਾ ਲੱਗੇ ਵੀ ਉੱਥੇ ਛਤਰੌਟ ਸ਼ੁਰੂ ਇਹਦੀ ਜਦੇ ਵੀ ਜੇ ਮਾੜਾ ਜਿਹਾ ਲੇਟ ਹੋ ਗਿਆ, ਇਹਨੂੰ ਮੁਰਗਾ ਬਣਾ ਲਓ।
ਨਹੀਂ ਨਹੀਂ,
ਵੀ ਤੁਰ ਕੇ ਹੀ, ਜਿਹੜਾ ਸਾਨੂੰ ਮੁਰਗਾ ਬਣਾਉਂਦੇ ਹੁੰਦੇ ਤੇ ਨਾ ਗੇਟ ਕੋਲ ਤੇ, ਮੁਰਗਾ ਬਣਾ ਕੇ ਤੁਰ ਕੇ ਕਲਾਸ ਤੱਕ ਜਾ।
ਹਾਂ, ਸਹੀ ਗੱਲ ਹੈ ਜੇ ਪ੍ਰੇਮ
ਬਾ ਇੱਕ ਵਾਰ ਮੈਂ ਗਿਆ, ਮੈਨੂੰ ਇੰਨੀ ਸ਼ਰਮ ਆਈ ਕੁੜੀਆਂ ਐ ਦੇਖ ਦੇਖ ਕੇ ਮੈਨੂੰ ਹੱਸਣ। ਮੈਂ ਕਿਹਾ ਸੱਤ ਹਾਂ, ਉਹੀ ਕਰਾਉਣਾ ਇਹਦਾ ਵੀ, ਉਹੀ ਕਰਾਉਣਾ।
ਉਹੀ ਕੰਮ ਕਰਨਾ ਇਹਦੇ ਨਾਲ, ਉਹੀ ਕੰਮ ਕਰਨਾ।
ਮੁੜ ਕੇ ਲੇਟ ਨਹੀਂ ਹੋਇਆ, 5 ਮਿੰਟ ਪਹਿਲਾਂ ਹੀ ਖੜਾ ਹੁੰਦਾ ਤਾਂ ਮੈਂ ਗੇਟ ਕੋਲ।
ਮੈਂ ਵੀ ਕਹਿੰਦੀ ਵੀ ਉਹੀ ਕਰਨਾ, ਉਹੀ ਕੰਮ ਕਰਨਾ।
ਹੂੰ
ਇਹ ਜਿਵੇਂ ਹੁਣ ਪਤਾ ਕਿਆ ਹੋਇਆ, ਇਹ ਉਹ ਵੈਸੇ 3 ਵਜੇ ਛੁੱਟੀ ਹੁੰਦੀ ਆ, 3 ਵਜੇ ਕੁੜੀਆਂ ਨੂੰ ਪਹਿਲਾਂ ਕੱਢ ਦਿੰਦੇ ਆ। ਆ ਇੱਕ ਦੋ ਦਿਨ ਤੇ ਹੋਣ ਲੱਗਿਆ, 3:30 ਇਹਨਾਂ ਨੂੰ ਕੱਢਦੇ ਆ।
ਹਾਂ
ਕਹਿੰਦਾ ਯਾਰ ਇੱਕ ਪੰਗਾ ਹੋਰ ਪੈ ਗਿਆ। ਮੈਂ ਕਿਹਾ ਕਿਆ?
ਹਾਂ,
ਕਹਿੰਦਾ ਕੁੜੀਆਂ ਨੂੰ ਪਹਿਲਾਂ ਕੱਢ ਦਿੰਦੇ, ਮੁੰਡਿਆਂ ਬਾਅਦ ਚੋਂ। ਉਹ ਨਹੀਂ, ਕਹਿੰਦਾ ਮੈਨੂੰ ਟਾਈਮ ਹੋ ਜਾਂਦਾ, 4 ਵਜੇ ਫਿਰ ਟਿਊਸ਼ਨ ਜਾਂਦਾ। ਆਹ ਪੰਗਾ ਪੈ ਗਿਆ ਨਾ, ਕਹਿੰਦਾ ਨਹੀਂ ਇੱਕ
ਇਹ ਕੋਈ ਪੰਗਾ ਪੰਗਾ ਕਿਆ, ਪੜ੍ਹਨੇ ਦੀ ਉਮਰ ਇਹਦੀ, ਪੜ੍ਹ ਲਾ।
ਪੜ੍ਹਨਾ ਪੜ੍ਹਨਾ ਪੜ੍ਹਨਾ।
ਉਹ ਗੱਲ ਹੀ ਪੜ੍ਹਾਈ ਵੀ ਜ਼ਰੂਰੀ ਹੈ, ਮੈਂ ਸਮਝਦੀ ਆ ਤੁਹਾਡੀ ਗੱਲ।
ਹਾਂ,
ਇੱਕੜੇ ਇਹਨੂੰ ਐ ਫੀਲ ਕਰਾਉਣਾ ਵੀ ਉੱਥੇ ਤੇਰੀ ਬੇਇੱਜ਼ਤੀ ਹੋਣੀ ਆ ਹੁਣ।
ਹਾਂ, ਕਰਾ ਦੇਣਾ, ਮੈਂ ਕਹਿ ਦੇਣਾ ਮੈਡਮ ਨੂੰ ਵੀ ਮੁਰਗਾ ਬਣਾ ਕੇ ਹੀ ਲੈ ਕੇ ਜਾਇਆ ਕਰੀ ਜਿੱਦਣ ਲੇਟ ਹੋਇਆ ਬਸ ਗੇਟ ਕੋਲ ਤੇ ਦੇਖ ਕਿੱਕਣਾ ਕਰਦਾ ਮੂੰਹ
ਪਟਕਾ ਪਿਆ ਜੀ,
ਚੱਕ ਕੇ ਲੈ ਕੇ ਜਾਇਆ ਕਰਨਾ।
ਹੁਣ।
ਇਹ ਤਾਂ ਜਿਹੜੇ ਹਿਸਾਬ ਨਾਲ ਉਹ ਹੈ, ਮਤਲਬ ਖਰਾਕ ਖਾਧੀ ਵੀ ਮੁਰਗਾ ਬਣ ਜੂਗਾ, ਇਹ ਲੱਗਦਾ ਮੁਰਗਾ ਬਣ ਜੂਗਾ।
ਲੈ ਲੈ ਲੈ। ਹਾਂ, ਗੱਲ ਤਾਂ
ਬਣੂਗਾ ਬਣੂਗਾ,
ਸ਼ੇਰੇ ਬਣੂਗਾ, ਸ਼ੇਰੇ ਬਣੂ।
ਇਹ ਸ਼ੇਰੇ ਬਣੂਗਾ, ਮੁਰਗੇ ਮਰਗੇ ਵਾਲਾ ਕੰਮ ਕੋਈ ਨਹੀਂ ਹੈਗਾ।
ਕਰਨ ਬਣ ਕੇ ਦਿਖਾਈ। ਕਰਨ ਮੇਰੀ ਬੇਇੱਜ਼ਤੀ ਹੋ ਗਈ, ਬਣ ਕੇ ਦਿਖਾਈ।
ਨਹੀਂ ਬਣਨਾ ਹੀ ਨਹੀਂ, ਬਣਨਾ ਬਣਨਾ ਹੀ ਨਹੀਂ।
ਢਿੱਡ ਇਕੱਠਾ ਹੋ ਜਾਣਾ ਉਹਦਾ। ਵਿਚਾਰੀ ਦੀ ਪੋਟੀ ਨਾ ਫੜਦੇ ਹੋ।
ਨਾ ਨਾ।
ਨਹੀਂ, ਵੀਡੀਓ ਤੇ ਇਹਦੀਆਂ ਬਣੀ ਜਾਂਦੀਆਂ।
ਬਣ ਜਾਣਾ
ਜਿੱਦਣ ਇਹਦੀ ਘਰ ਵਾਲੀ ਨੇ ਆਉਣਾ, ਕਹਿਣਾ ਤੇਰੇ ਕੋਲ ਤਾਂ ਚੰਗੀ ਉਹ ਕਪੱਤ ਹੁੰਦੀ ਸੀ।
ਇਹ ਇੱਕ ਦਿਨ ਮੈਨੂੰ ਕਹਿੰਦਾ, ਮੈਂ ਕਿਹਾ ਤੂੰ ਟੌਰ ਜ਼ਿਆਦਾ ਜੀ ਕੱਢਣ ਲੱਗ ਗਿਆ, ਕਦੇ ਬੂਟ ਲਿਆਉਣ, ਕਦੇ ਕੁਛ ਲਿਆਉਣ।
ਹਾਂ,
ਹਾਂ, ਮੈਂ ਕਰਦੇ ਵਿਆਹ ਮੇਰਾ ਕਿਹਾ ਉਹਨੇ ਪੜੇ
ਨਹੀਂ। ਲੈ ਲੈ ਲੈ।
ਕਿਆ ਕਿਹਾ ਤੇ ਤੂੰ ਕੀ ਕਿਹਾ ਤਾ?
ਲੈ ਲੈ, ਕਿਆ ਤੂੰ ਕਿਆ ਕਹਿੰਦਾ? ਤੂੰ ਨਹੀਂ ਹੁੰਦਾ, ਤੂੰ ਨਹੀਂ ਹੁੰਦਾ।
ਤੁਸੀਂ
ਕਿਆ ਕਿਹਾ ਤਾਂ ਆਪਣੀ ਗੱਲ ਦੱਸਣੀ ਨਹੀਂ।
ਆਪਣੀ ਗੱਲ ਵੀ ਦੱਸ ਨਾ ਪੂਰੀ।
ਕਿਹਾ ਤਾਂ ਸੀ ਵੀ ਤੂੰ ਟੌਰ ਕੱਢਣ ਲੱਗ ਗਿਆ ਅੱਜ ਕੱਲ।
ਨਹੀਂ ਨਹੀਂ, ਟੌਰ ਦੀ ਗੱਲ ਨਹੀਂ ਸੀ।
ਹਾਂ,
ਕਹਿੰਦੀ ਮੈਂ ਤੇਰਾ ਵਿਆਹ ਕਰ ਦਵਾਂ।
ਹਾਂ,
ਇਹ ਕਹਿੰਦਾ ਭਾਈ ਕਰ ਦੇ ਫਿਰ। ਆਈ ਕਹਿੰਦਾ ਤਾਂ
ਹੈਂ ਓਏ,
ਆਪਣੀ ਗੱਲ ਦੱਸੀ ਨਹੀਂ।
ਆਪਣੀ ਗੱਲ ਵੀ ਦੱਸਣੀ ਚਾਹੀਦੀ ਬਈ, ਇਹ ਗੱਲ ਆ ਝੂਠ ਨਹੀਂ।
ਲੈ
ਇੱਕ ਸਾਈਡ ਵਾਲਾ ਵਕੀਲ, ਸਾਡਾ ਵਕੀਲ ਸਾਹਿਬ, ਇਹ ਵਕੀਲ ਸਾਹਿਬ ਉਰੇ ਆਓ,
ਕੱਲ ਅਸੀਂ ਤੇਲ
ਵਕੀਲ ਸਾਹਿਬ ਰੈਡੀ ਆ।
ਫੈਸਲਾ ਕਰੋ।
ਵਕੀਲ ਸਾਹਿਬ ਨੂੰ ਮੈਂ ਕਿਹਾ ਵੀ ਗੱਲ ਸੁਣੋ, ਅੱਧਾ ਘੰਟਾ ਤੁਹਾਡੇ ਕੋਲ।
ਹਾਂ,
ਉਹ ਕਹਿੰਦਾ ਐ ਅੱਧੇ ਘੰਟੇ ਵਿੱਚ ਰੈਡੀ। ਉਹ ਮੈਨੂੰ ਦੇਖੀ ਜਾਂਦਾ ਵੀ ਹੁਣ ਇਹ ਤੁਰਦਾ ਨਹੀਂ ਹੈਗਾ।
ਲੈ ਬਾਤ ਕਰ ਲੋ, ਲੋਟ ਨਹੀਂ ਆਇਆ ਪਟਕਾ।
ਕੇਸ ਚਲਾ ਦਾ ਕੇਸ
ਪੁੱਛਿਆ ਜੇ ਇਹਨੂੰ ਹੋ ਗਿਆ।
ਲੈ ਵੀਰ, ਮੈਨੂੰ ਵੀ ਖਿਲਾ ਦੇ ਦੋ ਪਰੌਂਠੇ ਯਾਰ।
ਲਿਆਵਾਂ?
ਚੱਲ ਮਾਮੀ, ਤੂੰ ਪਾ ਦੇ। ਚੱਲ ਠੀਕ ਹੈ ਗੱਲ।
ਕਿਆ ਕਿਹਾ
ਹੈਂ
ਕਾਹਦੇ ਨਾਲ? ਚਾਹ ਨਾਲ?
ਤੁਸੀਂ? ਕਿਆ ਕਿਹਾ?
ਮਾਸਕ ਵੀਰ ਯਾਰ, ਦੋ ਪਰੌਂਠੇ ਮੈਨੂੰ ਵੀ ਖਿਲਾ ਦੇ।
ਮਨ ਅੱਛਾ, ਮੈਨੂੰ ਸੁਣਿਆ ਜੈਸਮੀਨ ਕਹਿੰਦਾ, ਜੈਸਮੀਨ ਮੈਨੂੰ ਵੀ ਗਲਾ ਦੇ ਦੋ ਪਰੌਂਠੇ।
ਨਾ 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 ਨਾ।
ਲੋਟ ਨਹੀਂ ਬੰਨ ਹੋਇਆ ਪਟਕਾ।
ਇਹ ਠੀਕ ਆ।
ਚੱਲ ਦੁਬਾਰੇ ਬੰਨ ਲਓ।
ਠੀਕ ਕਰ ਦੇ।
ਪੈਂਟ ਫਟ ਗਈ ਤੇਰੀ।
ਮੇਰੀ ਕਿਤੇ ਸਾਈਡ ਤੇ।
ਹਾਂ।
ਓਹੋ, ਗਰੀਬ ਦੇ ਕੱਪੜਿਆਂ ਦਾ ਕੀ ਹਾਲ ਹੋ ਗਿਆ। ਓਹੋ, ਹੁਣ ਕੀ ਕਰਾਂ?
ਆਏ ਕਰੋ ਤੁਸੀਂ ਖਾ ਲਓ, ਮੈਂ ਹੁਣ ਮਾਰ ਲੈਣੇ ਨੇ ਸਿੰਘ ਜਨ, ਤੁਸੀਂ ਰੋਟੀ ਖਾ ਲਓ।
ਚੇਂਜ ਕਰਾਂ? ਚੱਲ ਠੀਕ ਆ, ਓਕੇ ਫਿਰ। ਲਓ ਜੀ, ਅਸੀਂ ਰੈਡੀ ਆ ਜੀ ਤੇ ਇੱਧਰ ਸਾਡੇ ਰਿਸ਼ਤੇਦਾਰ ਵੀ ਪਹੁੰਚ ਗਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਚਾਚਾ ਜੀ, ਚਾਚੇ ਨੂੰ ਨਾਲ ਲੈ ਕੇ ਆਏ ਆ।
ਸਾਜਰੇ ਸਾਜਰੇ। ਮੈਂ ਤਾਂ ਚਾਚੇ ਨੂੰ ਕਿਹਾ ਚੱਲ ਤੈਨੂੰ ਘੁਮਾ ਲਿਆ ਮੈਂ ਉੱਧਰ। ਇੱਕ ਸ਼ਿਵ ਜੀ ਦਾ ਮੰਦਿਰ ਬਹੁਤ ਵਧੀਆ ਮੰਮੇ ਚਾਚੇ, ਇੰਨਾ ਟੌਪ ਦਾ ਨਾ, ਓ ਹੋ ਹੋ ਹੋ।
ਮੈਂ ਤਾਂ ਕਹਿਣਾ
ਜੇ ਤੂੰ ਜਾਊਂਗਾ ਉੱਥੇ, ਉਹ ਕਈ ਕੁੰਡਾਂ ਵਿੱਚ ਤੇ ਇੱਕ ਕੁੰਡ ਆ ਉਹ, ਤੈਨੂੰ ਦੱਸੂਗਾ, ਪਰ ਹੁਣ ਤੈਨੂੰ ਦੱਸਣਾ ਤਾਂ ਨਹੀਂ ਜਾਣਾ ਹੈਗਾ, ਮੈਨੂੰ ਪਤਾ।
ਇਹ ਅੱਛਰ ਕੁੰਡ ਤਾਂ ਨਹੀਂ?
ਅੱਛਰ ਕੁੰਡ ਤਾਂ ਦਿਖਾ ਕੇ ਲਿਆ ਤਾ ਮੈਂ ਚਾਚੇ ਨੂੰ, ਮੈਂ ਅੱਜ ਦਿਖਾਇਆ ਤਾ ਨਾ।
ਹਾਂ, ਮੈਂ ਤਾਂ ਨਹੀਂ ਛੱਡਦਾ ਹੈਗਾ ਬਾਈ, ਸਾਰੇ ਦਿਖਾਉਂਦਾ ਆਪਾਂ ਤਾਂ।
ਨਹੀਂ, ਦੋ ਤਿੰਨ ਜਣੇ ਚੱਲੇ ਹਨਾ?
ਹਾਂ, ਤਿੰਨ ਕਿਉਂ, ਮੈਂ ਹੋ ਗਿਆ, ਮਾਮਾ ਹੋ ਗਿਆ ਤੇ ਤੀਆ ਕਾਲਾ ਬਾਈ ਹੋ ਗਿਆ।
ਅੱਛਾ ਹਾਂ, ਠੀਕ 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 ਠੀਕ।
ਠੀਕ ਹੈ ਨਾ?
ਚਾਚਾ
ਨਹੀਂ ਨਹੀਂ, ਚਾਚੇ ਨੇ
ਇਹ ਤਾਂ ਮੁੱਕਰੇ ਗਿਆ ਤਾਂ ਇਹ ਨਹੀਂ ਜਾਂਦਾ।
ਚਾਚੇ ਨੂੰ ਦਿਖਾ ਜਾ ਕੇ ਤੂੰ ਮਾਮੇ ਕੋਲ ਨੂੰ ਹੋ ਕੇ
ਸੰਘਾ ਕੋਈ ਬੂਟੀ, ਇਹ ਬੂਟੀ ਸੰਘਾ।
ਤੇ ਫੂਕ ਮਾਰ ਗਈ। ਆਹੋ।
ਜੋ ਮਰਜ਼ੀ ਕਰ ਲਓ, ਅੱਜ ਜਿੱਥੇ ਚਾਚੇ ਦੀ ਨਾ ਹੈ ਉੱਥੇ ਨਾ ਹੀ ਆ।
ਹਾਂ,
ਜਦ ਮੈਂ ਧਰਮ ਇੱਕ ਵਾਰ ਮੈਂ ਕਰਤੀ ਤਾਂ ਕਰਤੀ, ਜੇ ਜਾਣਾ ਫਿਰ ਮੈਂ ਅੱਧੀ ਰਾਤ ਨੂੰ ਫੋਨ ਕਰ ਦੇਣਾ ਵੀ ਚੱਲ ਚੱਲੀਏ।
ਹਾਂ,
ਨਹੀਂ, ਧਾਰਮਿਕ ਸਥਾਨ ਪਰ ਤਾਂ ਅਸੀਂ ਚੱਲੇ ਹੀ ਨਹੀਂ ਹੈਗੇ।
ਬਸ ਜਾਇਓ ਜਿੱਥੇ ਘੁੰਮਣਾ ਹੈ।
ਅਸੀਂ ਤਾਂ ਚੱਲੇ ਹਾਂ ਫੇਰ। ਹਾਂ,
ਅੱਜ ਨਹੀਂ ਜਾਂਦਾ ਚਾਚਾ।
ਅੱਜ ਚਾਚੇ ਦੀ ਨਾ ਹੈ,
ਨਹੀਂ ਬੇ ਮੈਂ, ਹਾਂ, ਚਾਚੇ ਦੀ ਨਾ ਅੱਜ।
ਹਾਂ,
ਅੱਜ ਚਾਚੇ ਦੀ ਨਾ ਹੈ ਤਾਂ
ਚੱਲ ਫਿਰ ਮਾਮੇ ਆਪਾਂ ਚੱਲੀਏ ਯਾਰ, ਹਨਾ? ਆਪਣੀ ਤੋਂ ਐਸ਼ ਕਰੋ ਵੀ ਤੁਸੀਂ। Bye bye.
ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਓਕੇ।
Bye bye, ਸੀ।
ਦੇਖ ਕੇ ਵਲੌਗ ਦੇਖ ਕੇ ਸਾਡੇ ਫਿਰ ਬਾਅਦ ਚ ਕਹੂਗਾ ਚਾਚਾ ਈ ਮੈਂ ਕੱਟ ਨਹੀਂ ਗਿਆ, ਈ ਮੈਂ ਰਹਿ ਕੱਟ ਗਿਆ।
ਮੋਟਰਸਾਈਕਲ ਤੇ ਚੱਲਾਂਗੇ।
ਚਲੋ ਜੀ, ਠੀਕ ਹੈ। ਲਓ ਜੀ, ਕਾਲੇ ਬਾਈ ਦੇ ਘਰਾਂ ਪਹੁੰਚ ਗਏ ਅਸੀਂ ਤਾਂ। ਗੱਡੀ ਦੇਖ ਲਈ ਅਸੀਂ ਬਾੜ ਕੇ, ਤੇ ਕਾਲਾ ਬਾਈ ਵੀ ਕਹਿੰਦਾ ਮੈਂ ਥੋੜੇ ਟਾਈਮ ਤੱਕ ਗੱਡੀ ਲੈਣੀ ਆ। ਉੱਧਰ ਸਾਡੇ ਮਾਸੀ ਦੇ ਛੋਟੇ ਮੁੰਡੇ ਨੇ ਵੀ ਨਵੀਂ ਗੱਡੀ ਲੈ ਲਈ, ਉਹਨੂੰ ਵੀ ਮਿਲਦੇ ਆ ਜਾ ਕੇ ਜੇ ਗੱਡੀ ਘਰਾਂ ਹੋਈ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ, ਸਾਰੇ ਰਾਜੀ ਖੁਸ਼ੀ ਰਹਿਣ ਜੀ।
ਕਿੱਧਰ ਜਾਣਾ ਅੱਜ?
ਇੱਕ ਗੱਲ ਹੋਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਹਾਂ ਹਾਂ, ਬੋਲ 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 ਬੋਲ। ਵਾਹਿਗੁਰੂ ਜੀ ਕੀ ਫਤਿਹ।
ਸਾਰੇ ਰਾਜੀ ਖੁਸ਼ੀ ਰਹਿਣ ਜੀ।
ਹਾਂ ਹਾਂ ਹਾਂ, ਗੱਡੀ ਦੀ ਟਰਾਈ ਕਰਕੇ ਦੇਖ ਲਈ ਵੀ ਅੰਦਰ ਵੜਦੀ ਕਿ ਨਹੀਂ ਵੜਦੀ।
ਗੱਡੀ ਦੀ ਟਰਾਈ ਕਰਕੇ ਦੇਖੀਏ, ਇਹ ਤਾਂ ਆਰਾਮ ਨਾਲ ਵੜ ਗਈ ਹੈ ਨਾ।
ਇਹ ਵੜ ਗਈ ਰਾਮ ਗੱਲ, ਥੋੜੀ ਜਿਹੀ ਮਾੜੀ ਜਿਹੀ ਬੈਕ ਲਾਉਣੀ ਪਈ ਹੈ, ਥੋੜੀ ਜਿਹੀ, ਕੋਈ ਜ਼ਿਆਦਾ ਨਹੀਂ ਹੈ।
ਆ ਮਾੜੀ ਜਿਹੀ ਬੈਕ ਲਾਉਣੀ ਪੈ ਗਈ, ਚੱਲ ਆਏ ਤਾਂ ਵੀ ਆ ਗਈ ਅੰਦਰ।
ਵੈਸੇ ਜਿੱਕਣਾ ਇੱਕ ਗੱਲ ਹੈਗੀ ਹੈ, ਜੇ ਛੋਟੀ ਫੈਮਿਲੀ, ਜਿੱਕਣਾ ਤੇਰੀ ਫੈਮਿਲੀ ਦਾ ਹਿਸਾਬ ਕਿਤਾਬ ਹੈਗਾ ਏ, 5-10 ਸਾਲ ਵਾਸਤੇ ਤੇਰਾ ਇਹਦੇ ਵਿੱਚ ਆਰਾਮ ਕਾ ਸਰੀ ਜਾਣਾ
ਹਾਂ ਠੀਕ ਹੈ ਬਾਈ, ਨਾਲੇ ਵਧਾਈਆਂ ਤੈਨੂੰ ਗੱਡੀ ਦੀ।
ਜੇ ਇਹ। ਹਾਂ, ਕਾਹਦੀ ਗੱਡੀ ਦੀਆਂ ਵਧਾਈਆਂ ਕਾਤੇ?
ਹਾਂ, ਨਵੀਂ ਲਿਆਇਆ ਤੂੰ।
ਅੱਛਾ, ਵਿੱਚ ਤੈਨੂੰ ਉਹ ਦਿਖਦੇ ਚੜੇ ਹੋਏ।
ਹਾਂ,
ਅੱਛਾ ਹਾਂ, ਲੈ ਸੱਚ ਭਾਈ, ਹੈ ਤਾਂ ਨਵੀਂ ਓ ਗੱਡੀ ਤਾਂ।
ਟੱਕੀ ਵਿੱਚ ਲਿਫਾਫੇ ਲਫੂਫੇ ਲੱਗੇ ਹੋਏ ਨਾ ਇਹ।
ਹਾਂ ਲੈ ਚੱਲ, ਤੇਰੇ ਮੂੰਹ 'ਚ ਕੀ ਸ਼ੱਕਰ ਲੈ ਲਾਂਗੇ ਇਹ ਜੀ ਵੀ ਯਾਰ। ਹਾਂ, ਤਾਂ ਕਿਆ ਹੋ ਗਿਆ ਯਾਰ।
ਹਾਂ ਬਾਈ, ਵੀ ਆਪਾਂ ਉੱਧਰ ਤੇ ਐਂ ਕਰੀ, ਐ ਇੱਧਰ
ਇਹ ਮੁੰਡੇ ਦਾ ਆਪਣੇ ਜਿਹੜਾ ਰਾਜੂ ਨਹੀਂ ਹੈਗਾ ਡੀਜੇ ਵਾਲਾ, ਡੀਜੇ ਕਿਆ ਇੱਧਰ ਤੇ ਬਾਹਰ ਗੱਡੀ ਆਏ ਨੂੰ।
ਉਹ ਇੱਧਰ ਅੱਜ ਇੱਥੇ ਠੀਕ ਹੈ
ਹਾਂ, ਉਹ ਡੀਜੇ ਵਾਲਾ ਮੁੰਡਾ ਜਿਹੜਾ ਵੀ ਜੇ ਆਏ ਨੂੰ ਫਿਰ ਐਂ ਕਰ, ਸੁਣ, ਹੋਰ ਕਰਕੇ ਦੇਖਦੇ ਆਂ।
ਜੇ ਐਂ ਗੱਡੀ ਘੁਮਾ ਕੇ ਲੈ।
ਅੰਦਰੇ ਮੈਂ ਮੋੜ ਲੈਣੀ, ਕੱਢ ਕੇ ਹੀ ਦੇਖ ਲੈਂਦੇ ਇੱਧਰ ਨੂੰ।
ਹਾਂ ਵੀ ਸੌਖੀ ਆਉਂਦੀ ਉੱਧਰ ਤੇ।
ਹਾਂ, ਉਹ ਦੇਖਦੇ ਨਾ ਫਿਰ ਕੱਢ ਕੇ, ਉਹਦੇ ਪਤਾ ਲੱਗਣਾ ਅਸਲ ਵਿੱਚ ਕਿਆ ਗੱਲਬਾਤ ਹੈਗਾ।
ਹੂੰ।
ਮਤਲਬ 6, ਮਤਲਬ 8 ਫੁੱਟ ਦਾ ਫਰਕ ਹੈ।
ਫੁੱਟ ਦਾ ਫਰਕ ਆ ਨਾ
ਹਾਂ, ਫੁੱਟ ਦਾ ਫਰਕ ਹੈ ਉੱਤੇ ਦਾ।
ਚੱਕਰ ਪਤਾ ਕਿਆ ਹੋਣਾ, ਦਰਵਾਜ਼ਾ ਜਿਹੜਾ ਹੁਣ ਇਹਨੇ ਛੋਟਾ ਬੜਾ ਨਹੀਂ ਹੋਣਾ ਮਾਮੇ, ਦਰਵਾਜ਼ਾ ਬਹੁਤ ਜੁੰਬਸ ਹੈ ਇਹਦੇ ਵਾਲਾ, ਇਹ ਤਕੜਾ ਦਰਵਾਜ਼ਾ।
ਦਰਵਾਜ਼ੇ ਨੂੰ ਤਾਂ ਆਪਾਂ ਨੇ ਬਾਈ ਉਹ ਲਵਾ ਲੈਣਾ, ਜਿਹੜੇ ਜੈਕ ਜਿਹੇ ਵਾਲੇ ਟਾਇਰ ਨਹੀਂ ਆਉਂਦੇ, ਇਹਨੂੰ ਵਜਨ ਕਰਕੇ ਹੋਇਆ ਵਾ ਇਹਦਾ ਕੰਮ ਆ ਜਿਹੜਾ।
ਕਿਆ? ਹਾਂ, ਉਹ ਵੀ ਠੀਕ ਹੈ ਗੱਲ। ਹਾਂ, ਰੋੜੋ ਰੋੜੋ। ਮੈਂ ਥੋੜ੍ਹਾ ਪਤਾ ਕੀ ਗੱਲ ਹੈ ਬਾਈ, ਉਹਦੇ ਵਿੱਚ ਨਾ ਥੋੜ੍ਹੇ ਤੇਲ ਤੂਲ ਪੈਣ ਲੱਗਣੇ ਵਾਲਾ ਮੜ ਜਾ ਇਹਨੂੰ। ਆ ਦੇਖ ਤੂੰ ਹੁਣ ਇੰਨਾ ਦਰਵਾਜ਼ਾ ਤੂੰ ਖੋਲਦਾ ਹੀ ਨਹੀਂ, ਜਿਵੇਂ ਆਹ ਜਗ੍ਹਾ ਤੇ ਤੇਲ ਥੋੜ੍ਹਾ ਜਿਹਾ ਕੁ, ਇੱਥੇ ਤੇਲ ਪੈ ਜਾਣਾ ਥੋੜ੍ਹਾ ਜਿਹਾ ਕੁ,
ਹਾਂ ਹਾਂ,
ਗਰੀਸ ਲਾ ਦੇਣੀ।
ਇੱਥੇ ਤੇਲ ਪੈ ਜਾਣਾ। ਦੇਖ ਜਰ ਲੱਗੀ ਹੋਈ ਨਾ, ਘੁੰਮਣ ਲੱਗੇ ਥੋੜ੍ਹਾ ਜਿਹਾ ਫਿਰ ਉਹ ਜੇ ਜਿਵੇਂ ਜਿਵੇਂ ਹਾਂ ਰੈਗੂਲਰ ਚੱਲਦੀ ਰਹੇ ਚੀਜ਼ ਕੋਈ।
ਉਹ ਫਿਰ ਕਾਫੀ ਦੇਰ ਬੰਦ ਰਿਹਾ ਨਾ, ਤਿੰਨ ਚਾਰ ਸਾਲ ਬੰਦ।
ਗਰੀਸ ਲਾ ਦੇਣੀ ਇਹਦੇ ਚ।
ਹਾਂ
ਗਰੀਸ ਤਾਂ ਬਥੇਰੀ ਪਈ ਕਰੈਚਰ ਕੋਲ।
ਬਸ
ਚਲੋ ਜੀ। ਉਹ ਲੈ ਬਈ ਭਾਬੀ, ਸਤਿ ਸ੍ਰੀ ਅਕਾਲ। ਭਾਬੀ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਤਾ ਵੀ ਇਹ ਦਿਓਰ ਆ ਰਿਹਾ ਹੈ। ਉਹ ਬੱਲੇ ਮਠਿਆਈਆਂ ਮਾਮੂ ਓਏ, ਚੱਕ ਤੇ ਫੱਟੇ। ਵੈਸੇ ਮੈਂ ਪੀਣੀ ਤਾਂ ਹੈ ਤੀ ਚਾਹ।
ਆ ਜਾ।
ਚਾਹ ਤਾਂ ਪੀਣੀ ਪੈਣੀ ਹੈ।
ਯਾਰ, ਰੋਂਡੀ ਹੋ ਗਈ ਯਾਰ।
ਹੈ ਸ਼ੂਗਰ ਦਾ।
ਟੈਸਟ ਦੇਖਣਾ, ਸ਼ੂਗਰ ਵਾਲਾ ਟੈਸਟ। ਚਲੋ ਜਗਾ ਨਾ। ਅੱਛਾ, ਵਾਹਿਗੁਰੂ। ਲੈ ਵੀ ਮਾਮੇ, ਪੀ ਲੈ ਚਾਹ। ਸਤਿ ਸ੍ਰੀ ਅਕਾਲ ਜੀ। ਬਈ ਮੈਂ ਤਾਂ ਜੱਫੀਆਂ ਪਾਉਣੇ ਵਾਲਾ। ਹਾਂ, ਠੀਕ ਹੈ।
ਹਾਂ, ਠੀਕ।
ਅੰਦਰੇ ਲੁਕੀ ਬੈਠੀ ਸੀ, ਧੁੱਪ ਸੇਕ ਲਿਆ ਕਰ ਇੱਥੇ ਬੈਠ ਕੇ। ਹੈਂ? ਧੁੱਪ ਸੇਕ ਲਿਆ ਕਰ, ਧੁੱਪ। ਚਲੋ, ਚਲੋ ਬੈਠੋ। ਮੈਂ ਕਿਹਾ ਬੈਠਣਾ, ਤੂੰ ਬੈਠ।
ਦਿਓ ਦੂਰ।
ਕਿਆ ਕਰਨਾ? ਹਾਂ, ਇੱਧਰ ਕਿਆ? ਕਿਆ ਅਲਮਾਰੀ ਲਾ ਕੇ ਆਉਣੀ ਹੈ?
ਹਾਂ।
ਲਾਇਆ, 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 ਲਾਇਆ। ਮਾਤਾ, ਨਵੀਂ ਗੱਡੀ ਦੀਆਂ ਵਧਾਈਆਂ ਕੌਣ ਮੂੰਹ ਮਿੱਠਾ ਕੌਣ ਕਰਾਊਗਾ?
ਮੈਂ ਕਰਾਉਂਗੀ।
ਹਾਂ, ਕਿ ਆਪਾਂ ਦੋਨੇ ਸ਼ੂਗਰ ਵਾਲੇ, ਕਿ ਮਿੱਠਾ ਨਹੀਂ ਮੂੰਹ ਕਰਨਾ ਆਪਾਂ ਨੇ। ਹੈਂ, ਹੁਣ ਤਾਂ ਮੈਂ ਇਹ ਵੀ ਨਹੀਂ ਕਹਿੰਦਾ ਮੈਂ ਮਾਸੀ ਮੂੰਹ ਕੌੜਾ ਕਰਾ ਦੇ, ਮੂੰਹ ਕੌੜਾ ਕਰਾਉਣ ਦਾ ਮਤਲਬ ਹੀ ਕੋਈ ਹੋਰ ਹੁੰਦਾ ਏ।
ਹਾਂ।
ਹੋਰ ਦੱਸ, ਸਿਹਤ ਸੁਣਾ ਆਪਣੀ, ਤੇਰੀ ਸਿਹਤ ਕਿਵੇਂ ਆ?
ਠੀਕ ਆ।
ਠੀਕ ਹੈ?
ਹਾਂ।
ਹੁਣ ਮੇਰੇ ਕੋਲ ਫਿਰ ਤੂੰ ਦੇਖ ਲੈ, ਤੂੰ ਮੇਰੇ ਕੋਲ ਪਹਿਲਾਂ ਵਾਅਦੇ ਕਰੇ ਤੇ ਕਹਿੰਦੀ ਮੈਂ ਹਫ਼ਤਾ ਲਾ ਕੇ ਆਉਂਗੀ ਕੁੜੀ ਦੇ ਵਿਆਹ ਨੂੰ, ਇੱਕੋ ਦਿਨ ਜਾ ਕੇ ਜਦੇ ਵਾਪਸ, ਇੱਕੋ ਦਿਨ ਜਾ ਕੇ ਜਦੇ ਵਾਪਸ।
ਮੇਰੇ ਦਰਦ ਹੋ ਗਈ ਆ।
ਹੁਣ ਤਾਂ ਠੀਕ ਹੈ?
ਹੁਣ ਤਾਂ ਠੀਕ ਆ।
ਹਾਂ।
2 ਦਿਨ ਤੇ।
ਅੱਛਾ।
ਹਾਂ।
ਫਿਰ?
ਦਵਾਈ ਖਾਂਦੀ ਆ।
ਅੱਛਾ।
ਹਾਂ।
ਫਿਰ ਤਾਂ ਠੀਕ ਹੈ, ਜੇ ਠੀਕ ਹੈ ਫਿਰ ਕਿਆ ਲੋੜ ਹੈ? ਆਪਰੇਸ਼ਨ ਅਪਰੂਸ਼ਨ ਵਾਲੇ ਚੱਕਰਾਂ 'ਚ ਨਾ ਪਈਂ ਫਿਰ।
ਬਸ ਉਹ ਹੈ, ਹਜੇ ਦੇਖ ਲੈਣਾ।
ਹਾਂ ਨਾ, ਦੇਖ ਲੈ, ਦੇਖ ਲੈ, ਸਹੀ ਗੱਲ ਆ, ਸਹੀ ਗੱਲ ਆ।
ਮਹੀਨਾ ਦੇਖ ਲੈਣਾ। ਹਾਂ।
ਫਿਰ ਹੁਣ ਫਿਰ?
ਪੀਣੇ ਵਾਲੀ ਦਵਾਈ ਦਿੰਦੇ?
ਹੈਂ?
ਪੀਣੇ ਵਾਲੀ ਹੈ ਨਾ?
ਪਤਾ ਨਹੀਂ ਹੁਣ ਮਾਸੀ ਨੂੰ ਪਤਾ ਹੋਣਾ ਕਿੱਥੇ ਦੇ।
ਇਹ ਸੁਨਿਆਰ ਤੇ ਲੈ ਕੇ ਆਏ ਕਾਲੇ।
ਕੌਣ? ਅੱਛਾ, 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 ਕਾਲੇ ਦੀ ਬਹੂ ਲੈ ਕੇ ਆਈ ਹੈ, ਕਾਲੇ ਨਾਲ ਹੀ ਹੈ ਨਾ, ਸੁਨਿਆਰੇ ਤੇ, ਠੀਕ ਹੈ। ਉਹ ਫਾਇਦਾ ਵੀ ਕਰ ਦਿੰਦੀ, ਪਥਰੀ ਪਥਰੀ ਨੂੰ ਖੋਰ ਦਿੰਦੀ ਹੈ ਮਾਤਾ ਉਦਾਂ ਵੈਸੇ ਉਹ।
ਅੱਛਾ।
ਹਾਂ, ਇਹਦਾ ਕੋਈ ਕੋਰਸ ਹੁੰਦਾ ਥੋੜ੍ਹਾ ਜਿਹਾ ਟਾਈਮ ਦਾ ਵੀ ਤਿੰਨ ਚਾਰ, ਹਾਂ ਨਾ, ਤਿੰਨ ਚਾਰ ਪੁੜੀਆਂ ਇੱਕ ਵਾਰ, ਫੇਰ ਦੁਬਾਰੇ ਕੁਝ ਦਿਨ ਛੱਡ ਕੇ ਕੁਛ ਐਕਣਾ ਜਾ ਕੇ ਪੀਣਾ।
ਇੱਕ ਪੁੜੀ ਨਿੰਨੇ ਕਾਲਜੇ ਰੋਜ਼ ਲੈਣੀ।
ਰੋਜ਼ ਲੈਣੀ ਹੈ?
ਹਾਂ।
ਅੱਛਾ, ਹੁਣ ਪਤਾ ਨਹੀਂ ਨਾ ਮੈਨੂੰ, ਹਾਂ, ਇਹ ਚੀਜ਼ ਦਾ ਤਾਂ ਕਰਕੇ ਮੈਨੂੰ ਲੱਗਿਆ।
ਨੇ ਕਰਿਆ ਫੋਨ।
ਠੀਕ ਹੈ।
ਵੀ ਮੇਰੇ ਹੁੰਦੀ ਤੀ ਪਿੱਤੇ ਵਿੱਚ।
ਅੱਛਾ।
ਦਰਦ।
ਵੀ ਠੀਕ ਹੋ ਗਿਆ ਇਹਦੇ ਨਾਲ ਇੱਕਣਾ।
ਹਾਂ। ਦਵਾਈ ਲਿਆਈ ਉਹਦੀ ਨੰਦ ਮੀਆਂ ਬੱਟ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਤਾਂ ਜਾਣੀ ਹੋਇਆ ਠੀਕ ਫਿਰ।
ਹਾਂ। ਹਾਂ।
ਚੱਲ ਦੇਖਦੇ ਹਾਂ ਹੁਣ ਤੇਰਾ ਇਲਾਜ ਵੀ ਕਿਵੇਂ ਹੁੰਦਾ, ਫਿਰ ਦੱਸਦੇ ਹਾਂ। ਤੂੰ ਹੋਰ ਸੁਣਾ ਹੁਣ ਤੂੰ ਫਿਰ ਹੁਣ ਪਾਰਟੀ ਗੱਡੀ ਦੀ।
ਪਾਰਟੀ ਦਿੰਦੀ ਆ।
ਉਹ ਬੈਠ ਜਾ ਤੂੰ। ਹਾਂ, ਪਾਰਟੀ ਤੇ ਤੂੰ ਮੂੰਹ ਮਿੱਠਾ ਹੁਣ ਤੂੰ, ਤੈਨੂੰ ਮੇਰਾ ਸ਼ੂਗਰ ਨਾ ਵਧਾ ਦੀ। ਸੁਖਬੀਰ ਜਦੇ ਗਾਲਾਂ ਲੱਗ ਜਾਂਦੀ ਕੱਢਣ, ਉਹਨੇ ਵੀਡੀਓ ਦੇਖ ਕੇ ਕਹਿਣਾ ਲੈ ਘਰ ਤੇ ਤੈਨੂੰ ਅਸੀਂ ਰੋਕਦੇ, ਤੂੰ ਬਾਹਰ ਵੀ ਨਹੀਂ ਹਟਦਾ।
ਬਸ ਇਹ ਮਿੱਠਾ ਮੂੰਹ ਕਰਦਾ।
ਮਿੱਠਾ ਅੱਛਾ।
ਆਓ। ਹਾਂ, ਜ਼ਰੂਰ ਕਰਨਾ।
ਚੱਲ ਫਿਰ ਲਿਆ ਫਿਰ, ਠੀਕ ਹੈ ਜਾ। ਮੈਂ ਮਾਮਾ ਅਸੀਂ ਹੈ ਤਿੰਨੇ ਸ਼ੂਗਰ ਵਾਲੇ ਜੀ, ਇਹਨੂੰ ਵੀ ਸ਼ੂਗਰ, ਉਹਨੂੰ ਵੀ ਸ਼ੂਗਰ, ਮੈਨੂੰ ਵੀ ਸ਼ੂਗਰ।
ਬਸ।
ਉਹ ਠੀਕ ਹੈ, ਤੂੰ ਤੁਰਦੀ ਫਿਰਦੀ ਤਾਂ ਸਹੀ ਹੈ ਹਨਾ?
ਹਾਂ।
ਹਾਂ ਹਾਂ, ਫਿਰ ਤਾਂ ਠੀਕ ਆ। ਕਾਲੇ ਉਹ ਮੁੰਡਾ ਕਿੱਥੇ ਆ? ਬੁੱਗਾ ਸਹੁਰੇ ਨੂੰ ਗਿਆ ਵਾ?
ਹਾਂ।
ਅੱਛਾ, ਪਹਿਲੀ ਵਾਰ ਲੈ ਕੇ ਗਿਆ ਗੱਡੀ ਉੱਥੇ ਨੂੰ ਕਿ ਪਹਿਲਾਂ ਵੀ ਜਾਇਆ ਤਾਂ?
ਪਹਿਲੀ ਵਾਰ ਲੈ ਕੇ ਗਿਆ।
ਗੱਡੀ ਲੈ ਜੀ ਬਲੈਨੋ ਮੇਰੇ ਮਾਸੀ ਦਾ ਮੁੰਡਾ, ਬਹੁਤ ਬਹੁਤ ਉਹਨੂੰ ਮੁਬਾਰਕਾਂ ਜੀ। ਅੱਜ ਹੈ ਨਹੀਂ ਘਰਾਂ, ਨਹੀਂ ਤਾਂ ਅੱਜ ਭਾਈ ਦੁੱਬ ਉਹਦੇ ਕੰਨ 'ਚ ਟੰਗੇ ਜਾਂਦੇ। ਲਓ ਜੀ, ਦੇਖ ਲੈ ਇੰਨਾ ਉਹ ਹੁੰਦਾ, ਪਹਿਲਾਂ ਆਪਣੇ ਭਾਈ ਕੋਲ ਨੂੰ ਗਈ, ਮੇਰੇ ਕੋਲ ਨੂੰ ਨਹੀਂ ਆਈ ਹੈਗੀ।
ਮੁਬਾਰਕਾਂ ਜੀ।
ਦੇਖ ਲੈ, ਮਾਏ ਜੰਮੇ ਇੱਕ ਜਗ੍ਹਾ, ਆਹੀ ਹੁੰਦੀ ਹੈ ਗੱਲ।
ਇਹ
ਹਾਂ ਠੀਕ ਹੈ ਗੱਲ, ਚੱਲ ਮੈਂ ਥੋੜ੍ਹਾ ਜਿਹਾ ਲੈਂਦਾ। ਠੀਕ ਹੈ, ਓਕੇ। ਮੂੰਹ ਮਿੱਠਾ ਕਰ ਲੈ ਤੇਰੇ ਕਿਸੇ ਤੇ ਮਾਤਾ, ਠੀਕ ਹੈ ਨਾ?
ਅੱਛਾ।
ਓਕੇ।
ਹਾਂ।
ਹਾਂ ਬਸ ਰੱਖ ਲੈ, ਕੋਈ ਨਹੀਂ।
ਠੀਕ।
ਵਾਹਿਗੁਰੂ ਬਰਕਤਾਂ ਕਰੇ ਹੋਰ ਪਰਿਵਾਰ ਦੇ ਵਿੱਚ, ਹਨਾ, ਸਾਰੇ ਜੀ ਆਪਣਾ ਸੁੱਖ ਸ਼ਾਂਤ ਰਹਿਣ ਨਾ ਬਸ।
ਹਾਂ।
ਧੰਨਵਾਦ, ਸ਼ੁਕਰੀਆ। ਹਾਂ, ਪਰਮਾਤਮਾ ਚੜ੍ਹਦੀਆਂ ਕਲਾਂ ਚ ਰੱਖੇ ਸਾਰਿਆਂ ਨੂੰ ਭਾਈ। ਮੇਰੇ ਕੋਲ ਨੂੰ ਬੁੱਗੇ ਨੇ ਕਦ ਗੱਡੀ ਲੈ ਕੇ ਆਉਣਾ? ਤੂੰ ਵੀ ਆਉਂਗੀ ਨਾਲੇ?
ਨਾ, ਮੈਂ ਆਉਂਗੀ।
ਹਾਂ, ਇਹ ਗੱਲ ਹੈ ਨਾ।
ਹਾਂ।
ਚੱਲ ਜਦ ਤੇਰਾ ਮਨ ਕਰ ਗਿਆ ਆ ਜਿਓ, ਮਾੜਾ ਟਾਈਮ ਜਾ ਕੱਢ ਕੇ ਵਿੱਚ ਨੂੰ, ਹਨਾ। ਅੱਜ ਤਾਂ ਨਹੀਂ ਮੁੜਦਾ ਉਹ?
ਅੱਜ ਨਹੀਂ ਮੁੜਨਾ ਉਹਨੇ।
ਜੇ ਆ ਜਾਂਦਾ ਮੈਂ ਤਾਂ ਸ਼ਾਮ ਨੂੰ ਵਧਾਈਆਂ ਦੇ ਜਾਣੀਆਂ ਸੀ, ਕਿਉਂਕਿ ਅਸੀਂ ਜਿੱਧਰ ਚੱਲੇ ਆ ਉੱਧਰ ਤੇ ਥੋੜ੍ਹਾ ਜਿਹਾ ਲੇਟ ਮੁੜ ਕੇ ਆਉਣਾ ਸੀ ਹੁਣ।
ਕੱਲ੍ਹ ਨੂੰ ਆਊਂਗਾ।
ਠੀਕ ਆ, ਚੱਲ ਕੋਈ ਨੀ, ਕੱਲ੍ਹ ਨੂੰ ਦੇਖਦਾ ਕੋਈ।
ਹਾਂ।
ਠੀਕ ਆ।
ਮਾਮੂ ਅੱਜ ਗਿਆ।
ਰਾਤ ਕੇ।
ਅੱਛਾ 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 ਅੱਛਾ, ਠੀਕ ਹੈ, ਠੀਕ।
ਹਾਂ, ਰਾਤ ਨੂੰ 5 ਕੁ ਵਜੇ।
ਠੀਕ ਹੈ ਫਿਰ।